ਇਹ ਵੀਡੀਓ ਤੁਹਾਡੀ ਸਾਵਧਾਨੀ ਵਧਾਉਂਦੀ ਆ। ਆ ਜਿਹੜਾ ਬੰਦਾ ਹੈ, ਇਹ ਇੱਕ TikTok ਸਟਾਰ ਆ, ਜਿਹਦੇ ਪੇਜ ਦਾ ਨਾਮ Stranger Media ਹੈ, ਤੇ ਇਹ ਇੱਕ ਵੀਡੀਓ ਬਣਾਉਣ ਦੇ ਵਾਸਤੇ ਇੱਕ ਬੈਕਟੀਰੀਆ ਨਾਲ ਭਰੇ ਹੋਏ ਪੂਲ ਦੇ ਵਿੱਚ ਛਾਲ ਮਾਰਦਾ ਹੈ, ਜਿਸ ਤੋਂ ਬਾਅਦ ਕੋਈ ਵੀ ਬੈਕਟੀਰੀਆ ਜਿਹੜਾ ਸੀਗਾ ਉਹ ਇਹਦੇ ਦਿਮਾਗ ਦੇ ਵਿੱਚ ਜਾਂ ਤਾਂ ਨੱਕ ਰਾਹੀਂ ਤੇ ਜਾਂ ਮੂੰਹ ਰਾਹੀਂ ਇਹ ਵੜ ਜਾਂਦਾ ਹੈਗਾ, ਜਿਸ ਤੋਂ ਬਾਅਦ ਇਹਦਾ ਸਰੀਰ ਦੇ ਵਿੱਚ ਕਾਫੀ ਇਨਫੈਕਸ਼ਨ ਹੋ ਜਾਂਦੀ ਹੈ। ਤੇ ਜਦੋਂ ਇਹ ਡਾਕਟਰ ਨੂੰ ਮਿਲਦਾ ਤਾਂ ਡਾਕਟਰ ਨੇ ਉਹ ਸਾਰੀ ਗੱਲ ਦੱਸੀ ਕਿ ਇਹ ਗਲਤੀ ਹੈ ਜਿਹੜੀ ਉਹ ਤੂੰ ਪੂਲ ਦੇ ਵਿੱਚ ਛਾਲ ਮਾਰ ਕੇ ਕੀਤੀ ਸੀਗੀ। ਜਿਸ ਤੋਂ ਬਾਅਦ ਇਹਦਾ ਘਰ ਦਿਖਾਇਆ ਜਾਂਦਾ ਕਿ ਘਰ ਦੇ ਕੀ ਹਾਲਾਤ ਹੋ ਗਏ, ਇਹਦੇ ਘਰ ਵੀਰਾਨ ਹੋ ਗਏ ਆ, ਉਹੀ ਪੂਲ ਦੇ ਹਾਲਾਤ ਨੇ ਹੁਣ ਵੀ। ਤੇ ਇਹ ਵੀਡੀਓ ਪਾਉਣ ਦਾ ਮਕਸਦ ਸਿਰਫ ਤੁਹਾਨੂੰ ਇੱਕ ਸਾਵਧਾਨ ਕਰਨਾ ਹੈਗਾ, ਕਦੇ ਵਾਸਤੇ ਵੀ ਇਦਾਂ ਦੀ ਕੋਈ ਵੀ ਗਲਤੀ ਨਾ ਕਰੋ ਜਿਸ ਦਾ ਖਮਿਆਜਾ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਭੁਗਤਣਾ ਪਵੇ, ਕਿਉਂਕਿ ਜਿਹੜੀ ਜਾਨ ਆ, ਕੋਈ ਜ਼ਿੰਦਗੀ ਆ, ਉਹਦੀ ਕੋਈ ਕੀਮਤ ਨਹੀਂ ਹੁੰਦੀ ਗੀ। ਤੇ ਸਿਰਫ ਇੱਕ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਦਾਅ 'ਤੇ ਲਾ ਦੇਣਾ, ਇਹ ਕਿਤੋਂ ਦੀ ਵੀ ਸਿਆਣਪ ਨਹੀਂ ਹੈਗੀ। ਆਪਣਾ ਧਿਆਨ ਰੱਖੋ, ਧੰਨਵਾਦ।